ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਹਰ ਵਾਰ ਐਤਵਾਰ ਨੂੰ ਤੁਹਾਡੇ ਲਈ ਇੱਕ ਟੈਸਟ ਤਿਆਰ ਕਰਦੇ ਹੁੰਦੇ ਹਾਂ ਪੇਪਰ ਦੇ ਲੈਵਲ ਦਾ, ਅਤੇ ਨਾਲ ਪੰਜਾਬੀ ਦੇ ਦਿੰਦੇ ਹੁੰਦੇ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ। ਅਤੇ ਢਾਈ ਮਿੰਟ ਚੱਲਦੀ ਹੈ ਵੀਡੀਓ, ਦੋ ਮਿੰਟ ਖਾਲੀ ਪੜ੍ਹਨ ਲਈ, ਢਾਈ ਮਿੰਟ ਫੇਰ ਪਹਿਲਾਂ ਟਰਾਇਲ ਪੈਰਾ। ਅਤੇ ਜ਼ਿਆਦਾ ਸਮਾਂ ਬਰਬਾਦ ਨਹੀਂ ਕਰਾਂਗੇ ਆਪਾਂ, ਤੁਹਾਨੂੰ ਟਰਾਇਲ ਪੈਰਾ ਬੋਲਣ ਲੱਗਦੇ ਹਾਂ। ਅਤੇ ਇੱਕ ਵਿੱਚ ਪੁੱਛਦੇ ਰਹਿੰਦੇ ਬੱਚੇ, ਸ਼ਬਦਾਂ 'ਚ ਜ਼ਿਆਦਾ ਕਨਫਿਊਜ਼ਨ ਨਾ ਹੋਇਆ ਕਰੋ ਵੀ ਉਹ ਨਾ ਪੈਰ 'ਚ ਪਾਈਏ, ਸਾਹਮਣੇ ਪੈਰ 'ਚ ਆਹ ਪਾਈਏ ਜਾਂ ਪ੍ਰਕਾਰ ਜਾਂ ਪਰਿਵਾਰ ਪੈਰ 'ਚ ਰਾਰਾ ਪਾਈਏ, ਉਹ ਕੋਈ ਚੱਕਰ ਨਹੀਂ ਹੁੰਦਾ। ਪੈਰ 'ਚ ਪਾਉਣਾ ਚਾਹੇ ਤੁਸੀਂ ਪੂਰਾ ਪਾਉਣਾ, ਉਹਦੀ ਕੋਈ ਗਲਤੀ ਨਹੀਂ ਹੁੰਦੀ। ਉਹ ਤੁਸੀਂ ਕਿਵੇਂ ਮਰਜ਼ੀ, ਕਈ ਸ਼ਬਦ ਇੱਦਾਂ ਦੇ ਆ ਜਿਹੜੇ ਦੋ ਦੋ ਤਿੰਨ ਤਿੰਨ ਤਰੀਕੇ ਹੋਰ ਵੀ ਪੈਂਦੇ ਨੇ, ਅਤੇ ਉਹਨਾਂ ਦਾ ਕੋਈ ਉਹ ਨਹੀਂ ਹੁੰਦਾ ਵੀ ਆਪਾਂ ਇਹ ਪਾ ਲਿਆ ਤਾਂ ਇੱਦਾਂ ਗਲਤ ਹੋਊਗਾ, ਕਿਉਂਕਿ ਹਰਕੀਰਤ ਵਾਲੇ ਕੋਸ਼ ਨੂੰ ਵਿੱਚ ਫੋਲੋ ਕਰਦੇ ਨੇ ਬੱਚੇ, ਕਹਿੰਦੇ ਉਹਦੇ 'ਚ ਇੱਦਾਂ ਪਾਇਆ। ਹਰਕੀਰਤ ਵਾਲੇ ਕੋਸ਼ 'ਚ ਹਰ ਜਗ੍ਹਾ ਵੀ ਨਹੀਂ ਆਪਾਂ ਫੋਲੋ ਕਰ ਸਕਦੇ, ਕਿਉਂਕਿ ਉਹਨਾਂ ਨੇ ਜਿਵੇਂ ਅਹਿਸਾਸ ਈੜੀ ਨਾਲ ਪਾਇਆ ਹੋਇਆ, ਅਹਿਸਾਨ ਈੜੀ ਨਾਲ ਪਾਇਆ ਹੋਇਆ, ਅਤੇ ਪਰ ਜਿਹੜਾ ਉਹਨਾਂ ਨੇ ਲੋੜੀਂਦੇ ਪਾਇਆ ਗਾ, ਲੋੜੀਂਦੇ ਨਹੀਂ ਪਾਇਆ, ਲੋੜੀਂਦੇ ਪਾਇਆ, ਉਹ ਪੇਪਰ 'ਚ ਬੋਲਿਆ ਗਿਆ ਸੀਗਾ। ਅਤੇ ਪਰ ਅਹਿਸਾਸ ਅਹਿਸਾਨ ਆਪਾਂ ਦੂਜਾ ਵਰਤਦੇ ਹਾਂ। ਇਸ ਲਈ ਇਕੱਲਾ ਹਰਕੀਰਤ ਦੇ ਕੋਸ਼ ਮਗਰ ਵੀ ਨਾ ਲੱਗਾ ਕਰੋ। ਇੱਕ ਪੰਜਾਬੀ ਯੂਨੀਵਰਸਿਟੀ ਦਾ ਕੋਸ਼ ਆ ਗਰੀਨ ਜਿਹੇ ਕਲਰ ਦਾ, ਅਤੇ ਉਹਨੂੰ ਵਰਤ ਲਿਆ ਕਰੋ। ਉਹਦੇ 'ਚ ਦੱਸਿਆ ਹੁੰਦਾ ਵੀ ਇਹ ਦੋਨੋਂ ਪ੍ਰਕਾਰ ਆ, ਸੇਮ ਹੈ ਜਾਂ ਵੀ ਇੱਦਾਂ ਵੀ ਪਾ ਸਕਦੇ ਆਪਾਂ ਅਤੇ ਇੱਦਾਂ ਵੀ ਪਾ ਸਕਦੇ ਹਾਂ। ਚਲੋ ਫਿਰ ਹੁਣ ਤੁਹਾਨੂੰ ਟਰਾਇਲ ਪੈਰਾ ਬੋਲ ਕੇ ਪਹਿਲਾਂ ਆਪਾਂ ਫਿਰ ਪ੍ਰੋਪਰ ਬੋਲਾਂਗੇ। ਰੈਡੀ ਹੋ ਜਾਓ ਹੁਣ, ਰੈਡੀ। ਇਤਿਹਾਸ ਸਿਰਫ ਘਟਨਾਵਾਂ ਦਾ ਲੇਖਾ ਜੋਖਾ ਨਹੀਂ ਹੁੰਦਾ, ਸਗੋਂ ਇੱਕ ਸੱਭਿਆਚਾਰ ਦੀ ਰੂਹ ਦਾ ਪ੍ਰਤੀਬਿੰਬ ਹੁੰਦਾ ਹੈ। ਡੰਡੀ। ਜਦੋਂ ਉਸ ਇਤਿਹਾਸ ਵਿੱਚ ਧਾੜਵੀਆਂ ਅਤੇ ਜ਼ਾਲਮਾਂ ਦੀ ਮਹਿਮਾ ਗਾਈ ਜਾਂਦੀ ਹੈ, ਤਾਂ ਇਹ ਸਿਰਫ ਕਥਿਤ ਵਿਗਾੜ ਨਹੀਂ ਹੁੰਦਾ, ਸਗੋਂ ਇਹ ਮਾਨਸਿਕ ਹਾਰ ਹੁੰਦੀ ਹੈ। ਡੰਡੀ। ਔਰੰਗਜ਼ੇਬ ਵਰਗੇ ਜ਼ਾਲਮ ਸ਼ਾਸਕਾਂ ਨੂੰ ਨਿਆਂ-ਪਸੰਦ ਜਾਂ ਧਾਰਮਿਕ ਪੱਖੋਂ ਸਹਿਣਸ਼ੀਲ ਸਾਬਤ ਕਰਨ ਦਾ ਯਤਨ ਇਸੇ ਬੌਧਿਕ ਭਰਮ ਦਾ ਪ੍ਰਤੀਕ ਹੈ। ਡੰਡੀ। ਲਓ ਜੀ, ਟਰਾਇਲ ਪੈਰਾ ਤੁਹਾਡਾ ਕੰਪਲੀਟ ਹੋ ਗਿਆ ਅਤੇ ਪ੍ਰੋਪਰ ਪੈਰਾ ਬੋਲਣ ਲੱਗਦੇ ਹਾਂ। ਕੋਈ ਉਹਦੇ 'ਚ ਬਾਹਲੇ ਔਖੇ ਸ਼ਬਦ ਨਹੀਂ, ਇੱਕ ਨਵਾਂ ਜਿਹਾ ਸ਼ਬਦ ਆ ਅਤੇ ਉਹ ਵੀ ਅੰਗਰੇਜ਼ੀ ਸ਼ਬਦ ਆ, ਸੌਖਾ ਸ਼ਬਦ ਆ, ਉਹ ਬਸ ਟੈਂਕੇ ਨੂੰ ਵੱਡਾ ਕਰਕੇ ਪੈ ਜੂਗਾ ਬਸ, ਨਾਲ ਉਹਦੇ ਕੁਛ ਹੋਰ ਜੋੜ ਕੇ। ਚਲੋ ਹੁਣ ਰੈਡੀ ਹੋ ਜਾਓ, ਬੋਲਣ ਲੱਗਦੇ ਆਪਾਂ।
ਰੈਡੀ। ਸਿਹਤ ਸੰਭਾਲ ਅਤੇ ਸਿੱਖਿਆ ਸੁਧਾਰ ਦੇ ਦਾਅਵਿਆਂ ਨਾਲ ਸੂਬੇ ਦੀ ਸੱਤਾ ਉੱਤੇ ਕਾਬਜ਼ ਹੋਈ ਆਪ ਸਰਕਾਰ ਵੱਲੋਂ ਹੁਣ ਵਿਦਿਆਰਥੀਆਂ ਨੂੰ ਅੰਦਰੂਨੀ ਤੌਰ ਉੱਤੇ ਤੰਦਰੁਸਤ ਕਰਨ ਲਈ ਵੱਡਾ ਫੈਸਲਾ ਲਿਆ ਗਿਆ ਹੈ। ਡੰਡੀ। ਸਿਹਤ ਮੰਤਰੀ ਬਲਬੀਰ ਸਿੰਘ ਦੇ ਦਾਅਵੇ ਮੁਤਾਬਕ ਸਰਕਾਰ ਛੇਤੀ ਹੀ ਸਕੂਲਾਂ ਅਤੇ ਕਾਲਜਾਂ ਵਿੱਚ ਐਨਰਜੀ ਡਰਿੰਕਸ ਉੱਤੇ ਪਾਬੰਦੀ ਲਗਾਉਣ ਜਾ ਰਹੀ ਹੈ। ਡੰਡੀ। ਸਰਕਾਰ ਦਾ ਉਦੇਸ਼ ਹੈ ਕਿ ਵਿਦਿਆਰਥੀਆਂ ਵਿੱਚ ਖਾਣ-ਪੀਣ ਦੀਆਂ ਆਦਤਾਂ ਨੂੰ ਸੁਧਾਰਿਆ ਜਾਵੇ। ਡੰਡੀ। ਇਸ ਲਈ ਸਕੂਲਾਂ ਅਤੇ ਕਾਲਜਾਂ ਦੇ ਪੰਜ ਸੌ ਮੀਟਰ ਦੇ ਦਾਇਰੇ ਵਿੱਚ ਐਨਰਜੀ ਡਰਿੰਕਸ ਦੀ ਵਿਕਰੀ ਉੱਤੇ ਰੋਕ ਰਹੇਗੀ। ਡੰਡੀ। ਇਸ ਤੋਂ ਇਲਾਵਾ ਸਕੂਲਾਂ, ਕਾਲਜਾਂ ਅਤੇ ਹਸਪਤਾਲਾਂ ਦੀਆਂ ਕੰਟੀਨਾਂ ਵਿੱਚ ਵਿਕਣ ਵਾਲੇ ਇਹਨਾਂ ਪਦਾਰਥਾਂ ਦੇ ਮਾੜੇ ਪ੍ਰਭਾਵਾਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਡੰਡੀ। ਇਸ ਵੇਲੇ ਇਹ ਪਾਬੰਦੀਆਂ ਲੱਗਣੀਆਂ ਸਮੇਂ ਦੀ ਲੋੜ ਵੀ ਹੈ। ਡੰਡੀ। ਇਸ ਤੋਂ ਪਹਿਲਾਂ ਸਕੂਲਾਂ ਕਾਲਜਾਂ ਦੇ ਇੱਕ ਤੈਅ ਦਾਇਰੇ ਵਿੱਚ ਤੰਬਾਕੂ ਵੇਚਣ ਉੱਤੇ ਵੀ ਸਰਕਾਰ ਪਾਬੰਦੀ ਲਗਾ ਚੁੱਕੀ ਹੈ। ਡੰਡੀ। ਬਾਲ ਮਨ ਤੋਂ ਹੀ ਬੱਚਿਆਂ ਵਿੱਚ ਇਸ ਵੇਲੇ ਸਹੀ ਖਾਣ-ਪੀਣ ਸੱਭਿਆਚਾਰ ਪੈਦਾ ਕਰਨ ਦੀ ਲੋੜ ਹੈ। ਡੰਡੀ। ਇਸ ਵੇਲੇ ਪੈਕਡ ਫੂਡ ਅਤੇ ਟੈਟਰਾਪੈਕ ਰਾਹੀਂ ਪੀਣ ਵਾਲੇ ਪਦਾਰਥ ਵੇਚਣ ਦੀ ਭਰਮਾਰ ਹੈ। ਡੰਡੀ। ਵਿਦਿਆਰਥੀ ਅਤੇ ਬੱਚੇ ਇਹਨਾਂ ਦੇ ਸਿੱਧੇ ਸੰਪਰਕ ਵਿੱਚ ਹਨ। ਡੰਡੀ। ਕੋਲਡ ਡਰਿੰਕਸ, ਐਨਰਜੀ ਡਰਿੰਕਸ, ਡੱਬਾਬੰਦ ਜੂਸ, ਚਿਪਸ, ਤਲੀਆਂ ਹੋਈਆਂ ਚੀਜ਼ਾਂ ਦਾ ਸਾਡੀ ਰੋਜ਼ਾਨਾ ਜ਼ਿੰਦਗੀ।
ਹਾਂਜੀ, ਰੈਡੀ ਹੋ ਜਾਓ, ਬੋਲਣ ਲੱਗਦੇ ਹਾਂ ਪੈਰਾ। ਰੈਡੀ। ਤੇਜਾ ਸਿੰਘ ਸਾਬਕਾ ਸਰਪੰਚ ਦੋ ਤਿੰਨ ਦਿਨ ਬਾਅਦ ਆਪਣੀ ਰਿਸ਼ਤੇਦਾਰੀ ਵਿੱਚੋਂ ਮੁੜਿਆ ਡੰਡੀ। ਚਾਹ ਪਾਣੀ ਪੀਣ ਤੋਂ ਬਾਅਦ ਉਸ ਨੇ ਡੰਗਰਾਂ ਵਾਲੇ ਬਾੜੇ ਵਿੱਚ ਦੇਖਿਆ ਤਾਂ ਗੋਹੇ ਕੂੜੇ ਦਾ ਢੇਰ ਲੱਗਿਆ ਪਿਆ ਹੈ ਡੰਡੀ। ਪੁੱਛਣ ਉੱਤੇ ਉਸ ਦੀ ਘਰਵਾਲੀ ਨੇ ਕਿਹਾ, ਆਪਣੇ ਸੀਰੀ ਦੀ ਘਰਵਾਲੀ ਤਿੰਨ ਦਿਨ ਤੋਂ ਗੋਹਾ ਕੂੜਾ ਕਰਨ ਨਹੀਂ ਆਈ ਡੰਡੀ। ਸੁਣਦੇ ਸਾਰ ਹੀ ਗੁੱਸੇ ਨਾਲ ਕਰਮੇ ਸੀਰੀ ਦੇ ਘਰ ਚਲਾ ਗਿਆ ਡੰਡੀ। ਦੀਪੋ ਬਾਰੇ ਪੁੱਛਣ ਉੱਤੇ ਕਰਮੇ ਨੇ ਰੋਣਹਾਕੀ ਆਵਾਜ਼ ਵਿੱਚ ਕਿਹਾ, ਕੀ ਦੱਸਾਂ ਸਰਦਾਰਾ, ਦੀਪੋ ਤਾਂ ਤਿੰਨ ਦਿਨ ਤੋਂ ਮੰਜੇ ਤੋਂ ਨੀ ਹਿੱਲੀ। ਟੱਟੀਆਂ ਉਲਟੀਆਂ ਨੇ ਸਾਰਾ ਸਰੀਰ ਹੀ ਨਿਚੋੜ ਕੇ ਰੱਖ ਦਿੱਤਾ ਡੰਡੀ। ਚਮਚਾ ਪਾਣੀ ਦਾ ਅੰਦਰ ਨਹੀਂ ਲੰਘਦਾ ਡੰਡੀ। ਸੁਣ ਕੇ ਤੇਜਾ ਸਿੰਘ ਢਿੱਲਾ ਜਿਹਾ ਹੋ ਕੇ ਬੋਲਿਆ, ਆ ਚੱਲ ਮੇਰੇ ਨਾਲ, ਤੈਨੂੰ ਦਵਾਈ ਦੇਵਾਂ, ਕਹਿ ਕੇ ਨਾਲ ਲੈ ਗਿਆ ਡੰਡੀ।
ਅਲਮਾਰੀ ਖੋਲ੍ਹ ਕੇ ਉਸ ਨੇ ਇੱਕ ਪੁਰਾਣੇ ਜਿਹੇ ਲਿਫ਼ਾਫ਼ੇ ਵਿੱਚੋਂ ਕੁਝ ਗੋਲੀਆਂ, ਇੱਕ ਪੀਣ ਵਾਲੀ ਸ਼ੀਸ਼ੀ ਦੇ ਦਿੱਤੀ ਡੰਡੀ। ਇਹ ਦਵਾਈ ਪਿਛਲੇ ਤਿੰਨ ਸਾਲ ਪਹਿਲਾਂ ਪਿੰਡ ਵਿੱਚ ਲੱਗੇ ਮੁਫ਼ਤ ਮੈਡੀਕਲ ਕੈਂਪ ਵਿੱਚੋਂ ਬਚ ਗਈ ਸੀ ਡੰਡੀ। ਜਾਣ ਵੇਲੇ ਡਾਕਟਰ ਸਰਪੰਚ ਨੂੰ ਮਾੜਾ ਜਿਹਾ ਦਵਾਈ ਬਾਰੇ ਦੱਸ ਗਏ ਸਨ ਡੰਡੀ। ਕਰਮੇ ਨੇ ਇਹ ਦਵਾਈ ਦੀਪੋ ਨੂੰ ਦੇ ਦਿੱਤੀ ਡੰਡੀ। ਥੋੜ੍ਹਾ ਚਿਰ ਤਾਂ ਆਰਾਮ ਰਿਹਾ ਡੰਡੀ। ਘੰਟੇ ਕੁ ਬਾਅਦ ਦੀਪੋ ਦੀ ਹਾਲਤ ਹੋਰ ਖ਼ਰਾਬ ਹੋ ਗਈ ਡੰਡੀ। ਸਰੀਰ ਨੀਲਾ ਜਿਹਾ।